ਇੱਕ ਦਾ ਫੋਨ ਆਏ, ਜਨਾਨੀਆਂ ਬਾਗੋ ਬਾਗ ਹੋ ਜਾਂਦੀਆਂ ਨੇਗੀਆਂ।
ਵਧੀਆ ਵਧੀਆ।
ਵਧੀਆ ਵਧੀਆ, ਸਭ ਠੀਕ।
ਤੁਸੀਂ ਤਾਂ ਰਹਿੰਦੇ ਹੀ ਪੇਕੇ ਹੋ। ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਆ। ਅਸੀਂ ਬਹੁਤ ਮਿਹਨਤ ਕਰਦੇ ਆ। ਸਾਨੂੰ ਕਿੰਨਾ ਟਾਈਮ ਹੋ ਗਿਆ ਲੱਗਿਆ ਨੂੰ, ਸਾਡਾ ਚੈਨਲ ਮੋਨੋਟਾਈਜ਼ ਨਹੀਂ ਹੁੰਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਠੀਕ ਹੋ?
ਹਾਂ, ਖਾ ਲਿਆ ਮਸਾਲਾ ਮਸੂਲਾ ਸਾਰਾ ਛੋਲੇ ਉਹਨਾਂ ਦਾ, ਆਪਣੇ ਕਰੇਲਿਆਂ ਦਾ?
ਕਰੇਲੇ ਦਾ ਮਸਾਲਾ ਨਹੀਂ ਮੈਂ ਛੱਡ ਸਕਦੀ।
ਅੱਛਾ।
ਮੈਂ ਵੀ ਖਾਊਂਗਾ।
ਉਂਗਲਾਂ ਨੂੰ ਐ ਕਰਕੇ ਖਾ ਕੇ ਆਈ ਹਾਂ।
ਤੇ ਮੈਂ ਚੱਲਿਆ ਹੁਣ ਆਟਾ ਪਿਹਾਉਣ। ਗੁਰਮੇਹਰ ਤਿਆਰ ਹੁੰਦੇ ਨੇ ਆ ਟਿਊਸ਼ਨ ਤੇ।
ਚੱਲਿਆ ਨਹੀਂ ਹੈਗਾ ਜੀ, ਤੋਰੇ ਜਾਂਦਾ ਧੱਕੇ ਨਾਲ।
ਧੱਕੇ ਥੋੜੀ ਕਰ, ਮੈਂ ਤਾਂ ਹੱਸ ਕੇ ਜਾ ਰਿਹਾ, ਦੇਖੋ ਆਟਾ ਪਿਹਾਉਣ ਚੱਲਿਆ।
ਇਹ ਇੰਨੇ ਜਿੱਲੇ ਆ ਨਾ, ਘਰੇ ਆ ਕੇ ਦੁਬਾਰਾ ਇੱਥੇ ਘਰ ਤੋਂ ਬਾਹਰ ਕੋਈ ਚੀਜ਼ ਲੈਣ ਨਹੀਂ ਜਾਂਦੇ।
ਕਿਉਂ ਨਹੀਂ ਜਾਂਦਾ ਹੈਗਾ? ਹੁਣ ਆਟਾ ਪਿਹਾਉਣ ਜਾ ਰਿਹਾ।
ਹਾਂ।
ਪਤਾ ਕਿੰਨੀ ਦੂਰ ਜਾਣਾ? 2 ਕਿਲੋਮੀਟਰ ਜਾਊਂਗਾ, ਜਦ ਕਿ ਅੱਧੇ ਕਿਲੋਮੀਟਰ ਤੇ ਚੱਕੀ ਆ।
ਜਿਹੜੇ ਕੰਮ ਕਰਨੇ ਆ ਉਹ ਤਾਂ ਕਰਨੇ ਹੀ ਆ।
ਉਹਦਾ ਕਰਨੇ ਤੇ ਹੈਗਾ। ਮੈਂ ਵਧੀਆ ਤੇ ਜਾ ਰਿਹਾ ਜਿੱਥੇ ਐਕਚੁਅਲੀ ਮੈਂ ਬਾਹਰ ਜਾ ਰਿਹਾ ਆਟਾ ਪਿਹਾਉਣ।
ਤੁਸੀਂ ਬਾਹਰ
ਬਾਹਰ ਕੀ ਆ, ਸਿਰਫ ਪੱਥਰਾਂ ਵਾਲੀ ਚੱਕੀ ਆ ਉਹਦੇ ਕੋਲ, ਸਿੰਪਲ ਪੱਥਰ ਨੇਗੇ ਤੇ ਉਹਦੇ ਉੱਤੇ ਆਟਾ ਪੀਂਦਾ ਉਹ। ਜਿਹੜੀ ਅੱਜ ਕੱਲ੍ਹ ਦੂਜੇ ਲੱਗੇ ਹੁੰਦੇ ਨੇ, ਕਹਿੰਦੇ ਛੇਤੀ ਠੰਡੀ ਹੋ ਜਾਂਦੀ ਆ, ਮੈਨੂੰ ਤੇ ਐਂ ਲੱਗਦਾ ਵੀ ਉਹਦੇ ਵਿੱਚ ਨਾ ਉਹ ਮੈਨੂੰ ਲੱਗਦਾ ਬਰਾਦਾ ਜਿਹਾ ਸਾਰਾ ਲਾ ਲੈਂਦੇ ਨੇ ਉਹ ਛਿਲਕਾ। ਮੈਦਾ ਹੀ ਮਿਲਦਾ ਆਪਾਂ ਨੂੰ ਖਾਣ ਲਈ, ਇਸ ਲਈ ਬਾਹਰ ਚੱਲਿਆ ਹੁਣ ਮੈਂ। ਬਾਹਰ ਚੱਲਿਆ, ਕੀ ਲੈ ਕੇ ਆਉਣਾ?
ਬਾਹਰ ਲਾਉਂਦੇ ਨਹੀਂ ਹੈਗੇ ਉਹ?
ਉਹ ਸਿੰਪਲ ਚੱਕੀ ਆ ਉਹਦੇ ਕੋਲ, ਜਮੀ ਪੱਥਰਾਂ ਵਾਲੀ ਹੁੰਦੀ ਜੇ ਜੀ, ਬਸ ਸਿੱਧਾ ਹੀ ਆਟਾ।
ਫਿਰ ਉਹਨਾਂ ਨੂੰ ਕਹਿ ਦਿਆ ਕਰੋ ਇੱਕ ਵਾਰੀ ਕਿ ਬੂਰਾ ਨਾ ਲਾਇਆ ਕਰੋ।
ਨਹੀਂ, ਲਾਉਂਦੇ ਹੀ ਨਹੀਂ ਹੈਗੇ ਉਹ। ਲਾਊਗਾ ਤਾਂ ਜੇ ਉਹ ਦੂਜੀਆਂ ਥੈਲੀਆਂ ਲੱਗੀਆਂ ਹੋਣਗੀਆਂ, ਮੈਨੂੰ ਲੱਗਦਾ ਉਹ ਚ ਲੈਂਦਾ ਉਹ। ਹੋਰ ਲਿਆਉਣਾ ਕੁਛ?
ਸਮਾਨ ਤਾਂ ਕਾਫੀ ਲਿਆਉਣ ਵਾਲਾ।
ਕੱਲ ਤਾਂ ਲੈ ਕੇ ਆਇਆ ਹਲੇ ਕਿੰਨਾ ਸਮਾਨ?
ਨਹੀਂ, ਇੱਕ ਜੀਰਾ ਲੈ ਕੇ ਆਉਣਾ, ਇੱਕ ਅਜਮੈਣ ਲੈ ਕੇ ਆਉਣੀ ਹੈ, ਇੱਕ ਕਲੌਂਜੀ ਲੈ ਕੇ ਆਉਣੀ ਹੈ, ਇੱਕ ਨਮਕ ਲੈ ਕੇ ਆਉਣਾ। ਨਮਕ ਬਿਲਕੁਲ ਹੀ
ਉਹਦਾ ਅਚਾਰ ਵਾਸਤੇ ਹੁੰਦੀ ਆ ਕਲੌਂਜੀ, ਕਲੌਂਜੀ ਦਾ।
ਮੈਂ ਖਾਣੀ ਆ।
ਬਹੁਤ ਪਤਲੀ ਹੋ ਗਈ ਹੁਣ।
ਇੱਕ ਕਲੌਂਜੀ ਲੈ ਕੇ, ਉਹ ਲੈ ਕੇ ਆਇਓ, ਨਮਕ ਲੈ ਕੇ ਆਇਓ, ਸੈਂਧਾ ਨਮਕ।
ਸੈਂਧਾ ਨਮਕ ਲੈ ਆਉਂਗਾ। ਕਾਕਾ ਜਾ ਹੁਣ, ਫੋਨ ਚੱਕੀ ਖੜਾ, ਕੀ ਕਰੀ ਜਾਂਦਾ?
ਆ ਵੀਡੀਓ।
ਇਹ ਦੂਸਰੇ ਚੈਨਲ ਤੇ ਵੀਡੀਓ ਪਾਉਂਦਾ, ਗਿੱਲ ਫੈਮਿਲੀ ਤੇ। ਤੇ ਪਰ ਚੱਲਿਆ ਸਾਡਾ ਕੋਈ ਵੀ ਨਹੀਂ ਹੈਗਾ, ਸਾਡਾ ਆਪ ਵੀ ਨਹੀਂ ਚੱਲਿਆ ਚੈਨਲ, ਸਾਡਾ ਉਹ ਵੀ ਨਹੀਂ ਚੱਲਿਆ ਹੈਗਾ ਚੈਨਲ। ਤੁਸੀਂ ਸਾਰੇ ਜਾਣੇ ਸਾਨੂੰ ਨਾ ਸਪੋਰਟ ਨਹੀਂ ਕਰਦੇ ਹੈਗੇ। ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਆ। ਅਸੀਂ ਬਹੁਤ ਮਿਹਨਤ ਕਰਦੇ ਆ। ਸਾਨੂੰ ਕਿੰਨਾ ਟਾਈਮ ਹੋ ਗਿਆ ਲੱਗਿਆ ਨੂੰ, ਸਾਡਾ ਚੈਨਲ ਮੋਨੋਟਾਈਜ਼ ਨਹੀਂ ਹੁੰਦਾ, ਪਤਾ ਨਹੀਂ ਕਾਹਤੋਂ।
ਛੋਲੇ ਦੀ ਦਾਲ ਧਰਨੀ ਆ ਹੁਣ?
ਛੋਲੇ ਦੀ ਦਾਲ ਧਰ ਰਹੀ ਆ ਨਾਲ।
ਤੇ ਕਰੇਲੇ ਦੀ ਸਬਜ਼ੀ ਖਾ ਲੈਂਦੇ ਹੁਣ ਆਪਾਂ।
ਕਰੇਲੇ ਦੀ ਸਬਜ਼ੀ ਆਪਾਂ ਤਾਂ ਖਾ ਲਾਂਗੇ।
ਹਾਂ, ਫੇਰ?
ਮਾਤਾ ਨਹੀਂ ਖਾਂਦੀ ਕੱਲੀ।
ਅੱਛਾ, ਰਾਤ ਨੂੰ? ਹਾਂਜੀ ਕਾਕਾ ਜੀ, ਆ ਗਏ ਟਿਊਸ਼ਨ ਤੋਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਪੜ੍ਹਾਇਆ ਟਿਊਸ਼ਨ ਤੇ?
ਮੈਥਸ, ਮੈਥਸ।
ਨਹੀਂ, ਕਿਹੜਾ ਚੈਪਟਰ?
ਸਿੰਪਲ ਇਕੁਏਸ਼ਨਸ ਸਟਾਰਟ ਕੀਤਾ।
ਪੇਪਰ ਵੀ ਤਿਆਰੀ ਕਰ ਲਓ, ਪੇਪਰ ਆ ਗਏ। ਨਟ ਕਰਦਾ ਨਹੀਂ, ਕੋਈ ਗੱਲ ਨਹੀਂ। ਇਹਦਾ ਉੱਪਰ ਵਾਲਾ ਉਹ ਕਿੱਥੇ ਆ?
ਪਤਾ ਨਹੀਂ।
ਹੈਂ?
ਇੱਥੇ ਕਿਤੇ ਹੋਊਗਾ। ਫੋਨ ਆਇਆ।
ਕਿੱਥੋਂ ਆਇਆ? ਪੇਕਿਆਂ ਤੋਂ?
ਹਾਂਜੀ। ਹੈਲੋ।
ਪੇਕਿਆਂ ਦਾ ਫੋਨ ਆਏ, ਜਨਾਨੀਆਂ ਬਾਗੋ ਬਾਗ ਹੋ ਜਾਂਦੀਆਂ ਨੇਗੀਆਂ।
ਵਧੀਆ ਵਧੀਆ।
ਵਧੀਆ ਵਧੀਆ, ਸਭ ਠੀਕ।
ਤੁਸੀਂ ਤਾਂ ਰਹਿੰਦੇ ਹੀ ਪੇਕੇ ਹੋ, ਤੁਹਾਨੂੰ ਕੀ ਆ?
ਕੌਣ ਪੇਕੇ ਰਹਿੰਦਾ?
ਬੰਦੇ ਸਾਰੇ ਪੇਕੇ ਰਹਿੰਦੇ ਨੇ, ਉਹਨਾਂ ਨੂੰ ਕੀ ਹੁੰਦਾ?
ਫੇਰ ਕੀ ਹੋ ਗਿਆ?
ਉਹਨਾਂ ਨੂੰ ਕੀ ਪਤਾ, ਉਹਨਾਂ ਨੂੰ ਕੀ ਦੁੱਖ ਪੇਕਿਆਂ ਦਾ?
ਕੀ ਹੈ?
ਗੈਸ ਖਤਮ ਹੋ ਗਿਆ ਮੈਨੂੰ ਲੱਗਦਾ।
ਨਹੀਂ ਨਹੀਂ, ਉਹ ਤਾਂ ਉੱਪਰੋਂ ਪਾਣੀ ਗਿਰ ਰਿਹਾ ਉੱਪਰੋਂ, ਉਹਦੇ ਕਰਕੇ ਆ।
ਹਾਂ, ਓਕੇ, ਬਸ ਠੀਕ ਆ ਬਸ।
ਗੈਸ ਤਾਂ ਬਥੇਰਾ ਹਲੇ, ਹੁਣ ਤਾਂ ਹਲੇ ਬਦਲ ਕੇ ਹਟਿਆ ਸਿਲੰਡਰ ਆ, ਪਾਣੀ ਪੂਣੀ ਲੀਕ ਕਰਦਾ।
ਹਾਂ
ਮੰਮੀ ਇੱਧਰ ਤੜਕੇ ਦੀ ਤਿਆਰੀ ਕਰੀ ਜਾਂਦੇ ਨੇ ਦਾਲ ਵਾਸਤੇ, ਤੇ ਇਹ ਆ ਲੱਗ ਗਿਆ ਆਉਂਦੇ ਸਾਰ ਆਪਦੀ ਭਕਾਈ ਕਰਨ। ਇਹ ਜਿੰਨੀ ਇਹਦੀ ਪ੍ਰੈਕਟਿਸ ਕਰਨਾ, ਪੜ੍ਹਾਈ ਦੀ ਵੀ ਕਰ ਲਿਆ ਕਰੋ ਉਨੀ ਕਦੇ। ਬਾਰ-ਬਾਰ ਸਮ ਕੱਢ ਕੇ ਦੇਖਿਆ ਨੇ ਕਦੇ? ਹੈਂ? ਫੇਰ ਇਹ ਤੁਸੀਂ ਵਾਰ-ਵਾਰ ਲੱਗੇ ਰਹਿੰਦੇ ਹੋਗੇ ਬਿਨਾਂ ਕਹੇ ਉਹ ਵੀ। ਬੋਲ।
ਕੁਛ ਨਹੀਂ।
ਇਹ 24 ਘੰਟੇ ਬਸ ਐਂ ਖੇਡੀ ਜਾਂਦਾ, ਪਤਾ ਨਹੀਂ ਕੀ ਪ੍ਰੈਕਟਿਸ ਆ, ਕੀ ਮਿਲਦਾ ਇਹ ਚੋਂ ਇਹਨੂੰ।
ਕੀ ਕਰਾਂ, ਆਜੋ ਖੇਲੋ ਤੁਸੀਂ ਵੀ।
ਮੈਂ ਨਹੀਂ ਖੇਡਣਾ, ਮੈਂ ਤਾਂ ਜਾਣਾ ਆਟਾ ਪਿਹਾਉਣ ਜਾਣਾ ਮੈਂ। ਸ਼ਰਮਾ ਜੀ ਆ ਗਏ। ਹਾਂਜੀ ਸ਼ਰਮਾ ਜੀ,
ਸਤਿ ਸ਼੍ਰੀ ਅਕਾਲ ਅੰਕਲ, ਸਤਿ ਸ਼੍ਰੀ ਅਕਾਲ।
ਹਾਂਜੀ, ਕੀ ਹਾਲ ਹੈ ਬਾਈ?
ਕਿੱਧਰ ਘੁੰਮਦੇ ਫਿਰ ਰਹੇ ਹੋਗੇ?
ਸਤਿ ਸ਼੍ਰੀ ਅਕਾਲ ਜੀ।
ਟਿਊਸ਼ਨ ਤੋਂ ਲੈ ਕੇ ਆਏ ਇਹਨੂੰ?
ਹਾਂਜੀ, ਇਹਦੀ ਸਾਈਕਲ ਪੈਂਚਰ ਹੋਈ ਪਈ ਹੈ।
ਸਾਈਕਲ ਨੂੰ ਕੀ ਹੋ ਗਿਆ ਇਹਨੂੰ?
Cycle is punctured.
Uncle, ਸਤਿ ਸ਼੍ਰੀ ਅਕਾਲ।
ਪੈਂਚਰ ਹੋ ਗਿਆ ਸਾਈਕਲ?
ਯਾਰ
ਹਾਂਜੀ।
ਯਾਰ ਕੰਡਿਆਂ ਤੇ ਚਲਾਉਂਦੀ ਸੀ।
ਨਹੀਂ, ਉਹ ਕੰਡੇ ਲੱਗ ਗਏ।
ਅੱਛਾ ਆ ਜਾਓ। ਕਲਾਕਾਰ ਆ, ਬੈਟਿੰਗ ਲੱਗ ਗਈ ਕਰਨ। ਆਉਂਦਾ ਖੇਡਣਾ? ਕ੍ਰਿਕਟ ਆਉਂਦੀ ਖੇਡਣੀ? ਲੈ ਵਿਕਟ ਲਾਤੀ ਆਊਟ ਕਰਨ ਨੂੰ।
ਇਹ ਲੋ
ਓਏ ਮੁੜ ਕੇ ਬੋਲਿੰਗ ਕਰਾਈ ਜਾਏਗਾ ਉਹ ਤਾਂ, ਤੂੰ ਆਊਟ ਹੋਣਾ ਨਹੀਂ ਤੇ। ਇਹ ਬਹੁਤ ਚਲਾਕ ਆ ਇਹ, ਉਹਨੂੰ ਬੈਟ ਫੜਾਤਾ ਪਹਿਲਾਂ ਆਉਂਦੀ, ਕਹਿੰਦਾ ਖੇਡ, ਮੁੜ ਕੇ ਇਹਨੇ ਬੋਲਿੰਗ ਕਰਾਈ ਜਾਣੀ ਆ ਉਹ ਤੋਂ। ਓ ਸ਼ਾਬਾਸ਼, ਓ ਸ਼ਾਬਾਸ਼।
ਗੱਡੀ ਬਚ ਗਈ। ਅਸੀਂ ਦੁੱਧ ਲੈਣ ਗਏ ਬਾਹਰ, ਤੇ ਬਾਹਰੋਂ ਜਦੋਂ ਆਏ ਨਾ ਤੇ ਬਾਰਿਸ਼ ਸ਼ੁਰੂ ਹੋ ਗਈ ਸੀ ਤੇ ਹਵਾ ਚੱਲਦੀ ਥੋੜੀ ਜਿਹੀ।
ਹਾਂ ਹਾਂ
ਮੈਂ ਕੀ ਕੀਤਾ, ਮੈਂ ਕਿਹਾ ਵੀ ਗੱਡੀ ਜਿੱਥੇ ਆਪਾਂ ਸਾਹਮਣੇ ਨਹੀਂ ਲਾਉਂਦੇ, ਜਿੱਥੇ ਉਹ ਵਾਟਰ ਪੰਪ ਜਿਹੜਾ, ਉਹਦੇ ਸਾਈਡ ਤੇ ਗ੍ਰਿਲ ਜੀ ਲੱਗੀ, ਉੱਥੇ ਲਾ ਰਹੇ ਸੀ।
ਹੂੰ
ਅਲਕਾ ਕਹਿੰਦੀ ਵੀ ਉੱਥੇ ਲਾ ਦਿਓ ਗੱਡੀ। ਮੈਂ ਕਿਹਾ ਯਾਰ ਮੀਂਹ ਪੈ ਰਿਹਾ, ਤੇ ਮੈਂ ਕਿਹਾ ਮੈਂ ਖੁੱਲੇ ਪਿੱਛੇ ਗਰਾਊਂਡ 'ਚ ਲਾ ਦੇਣਾ ਵੀ ਧੋਤੀ ਜਾਏਗੀ।
ਹੂੰ
ਇੰਨਾ ਕਹਿ ਕੇ ਨਾ ਅਸੀਂ ਬਾਅਦ 'ਚ ਕਹਿੰਦੀ, ਅਲਕਾ ਕਹਿੰਦੀ ਨਹੀਂ ਇੱਥੇ ਲਾ ਦਿਓ, ਆਹ ਜਿਹੜੀ ਪੌੜੀਆਂ ਦੇ ਨਾਲ ਲਾ ਦਿਓ। ਮੈਂ ਕਿਹਾ ਨਹੀਂ ਨਹੀਂ, ਮੈਂ ਕਿਹਾ ਮੈਂ ਉੱਥੇ ਹੀ ਲਾਉਂਗਾ।
ਹਾਂ
ਜਿਵੇਂ ਮੈਂ ਪਤਾ ਨਹੀਂ ਮੇਰੇ ਦਿਮਾਗ 'ਚ ਕੀ ਆਇਆ, ਮੈਂ ਕਿਹਾ ਮੈਂ ਉੱਥੇ ਲਾਉਂਗਾ।
ਹਾਂ
ਮੈਂ ਗਿਆ ਉੱਥੇ, ਮੈਂ ਪਿੱਛੋਂ ਬੈਕ ਕਰਕੇ ਉਧਰੋਂ ਮੈਂ ਬਾਹਰ ਉੱਥੇ ਗਰਾਊਂਡ 'ਚ ਲਾਤੀ ਸੇਫ ਜਿਹੀ ਜਗ੍ਹਾ ਤੇ। ਅੱਛਾ, ਉਤਰ ਕੇ ਜਿੱਦਾਂ ਮੈਂ ਉੱਪਰ ਚੜਿਆ, ਮੈਂ ਅਜੇ ਅੰਦਰ ਬੈਠਿਆ ਹੀ ਹੈ, ਧੜਾਕ ਆਵਾਜ਼ ਆਈ, ਦੇਖਿਆ ਉਹਦੇ ਉੱਪਰ ਪੇੜ ਡਿੱਗ ਗਿਆ।
ਹਾਂ,
ਉਹ ਗ੍ਰਿਲ ਵੀ ਟੁੱਟ ਗਈ ਭਾਈ,
ਤੇ ਗੱਡੀ ਬਚ ਗਈ।
ਗੱਡੀ ਬਚ ਗਈ। ਜੇ ਮੈਂ 2 ਮਿੰਟ ਪਹਿਲੇ ਗੱਡੀ ਤੇ ਪਾਰ ਕੀਤੀ ਹੁੰਦੀ ਨਾ, ਤੇ ਉਹ ਭਾਈ ਐਡਾ ਮੋਟਾ ਤਣਾ ਹੁੰਦਾ, ਉਹ ਪੂਰਾ ਪੇੜ ਹੀ ਆ ਗਿਆ ਉੱਪਰ।
ਹਾਂ,
ਅੱਛਾ ਵੱਡਾ ਸੀਗਾ ਦਰਖਤ।
ਆ ਮੈਂ ਫੋਟੋ ਨਹੀਂ ਖਿੱਚੀ ਅੱਜ, ਤੇ ਅੱਜ ਹੁਣ ਉਹ ਕੱਟ ਕੇ ਲੈ ਗਏ ਨੇ ਉਹ ਸਵੇਰੇ।
ਦਰਖਤ ਥੱਲੇ ਗੱਡੀ ਲਾਉਣੀ ਨਹੀਂ ਚਾਹੀਦੀ ਨੇਰੀ ਚ।
ਦਰਖਤ ਥੱਲੇ ਲਾਉਣੀ ਬਚਾ ਹੀ ਹੋ ਗਿਆ। ਮੈਂ ਕਿਹਾ ਯਾਰ ਸੱਚੀ।
ਪਾਣੀ ਲਿਆਵਾਂ?
ਹਾਂਜੀ, ਪਾਣੀ ਦੇ ਦਿਓ।
ਇਹ ਗਲਾਸ ਲੈ ਕੇ ਆਏ ਸੀ ਮੇਲੇ ਤੋਂ ਅੱਜ ਪਹਿਲੇ ਦਿਨ, ਫਿਰ ਸੌਰਵ ਨੂੰ ਹੀ ਪਾਣੀ ਪਿਆਇਆ ਇਹਨਾਂ 'ਚ।
ਵਾਹ, ਕੀ ਬਾਤ।
ਹੁਣ ਆਉਂਦੇ ਨਹੀਂ ਹੈਗੇ ਸੌਰਵ ਹੁਣੀ, ਪਤਾ ਨਹੀਂ ਕਿਉਂ ਸਾਡੇ ਘੱਟ ਘੱਟ ਆਉਂਦੇ ਆ ਹੁਣ ਸੌਰਵ ਹੁਣੀ।
ਨਹੀਂ, ਪਤਾ ਨਹੀਂ ਕਿਉਂ ਨਹੀਂ ਆ ਰਹੇ ਸੀ, ਕਿਉਂ ਨਹੀਂ ਆ ਰਹੇ ਤੁਸੀਂ?
ਤੁਸੀਂ ਗਏ ਸੀ ਇੱਕ ਦੋ ਦਿਨ ਤਾਂ ਪਹਿਲਾਂ ਫੰਕਸ਼ਨ, ਪਹਿਲਾਂ ਮੇਲਾ
ਹਾਂ,
ਹਾਂ, ਪਹਿਲੇ ਉਹ ਮੇਲਾ ਵੀ ਉਹ
ਚੱਲਦਾ ਰਿਹਾ।
ਮੰਮੀ ਹੁਣੀ ਆਏ ਹੋਏ ਸੀ ਨਾ,
ਹੁਣ ਤੁਹਾਨੂੰ ਪਤਾ ਤਾਂ ਹੈ।
ਫਿਰ ਮੇਲਾ ਸੀਗਾ।
ਚਾਹ ਬਣਾ ਲਈ ਸੀਗੀ, ਚਾਹ ਟੇਸਟੀ ਬਣੀ ਆ ਨਾ।
ਇਤਨਾ ਮੈਂ
ਯਾਰ ਕੱਪ ਟੁੱਟ ਗਿਆ ਇਹਦੇ ਨਾਲ ਦਾ ਸਾਡਾ ਇੱਕ ਕੱਪ ਬਹੁਤ ਸੋਹਣਾ ਨੇ, ਇਹ ਟੁੱਟ ਗਿਆ ਇੱਕ।
ਹੂੰ ਹੂੰ
ਇੱਕ ਥੋੜੀ ਦੋ ਟੁੱਟ ਗਏ।
ਦੋ ਟੁੱਟ ਗਏ। ਓਹੋ।
ਤੁਸੀਂ ਉਹ 6 ਲੈ ਕੇ ਆਏ ਹੋਣੇ ਨਾ?
ਹਾਂ,
ਇਹ ਜਦੋਂ ਲੈ ਲਓ, 12 ਲੈਣੇ ਚਾਹੀਦੇ ਵੈਸੇ ਤਾਂ, ਫਿਰ
ਹੂੰ,
ਸਹੀ ਗੱਲ ਆ।
ਲੰਬੇ ਟਾਈਮ ਚੱਲਦੇ ਆ। ਪਰ ਅਲਕਾ ਕਹਿੰਦੀ ਵੀ ਉਹ ਸ਼੍ਰੀਮਤੀ ਸ਼ਰਮਾ ਜੀ ਕਹਿੰਦੇ ਨੇ, ਉਹ ਕਹਿੰਦੇ ਨਹੀਂ, ਬੰਦਾ ਬੋਰ ਵੀ ਹੋ ਜਾਂਦਾ ਨਾ ਫਿਰ ਇੱਕੋ ਚੀਜ਼ ਤੋਂ।
ਹਾਂ,
ਸਹੀ ਗੱਲ ਆ। ਹਾਂ, ਸਸਤੀ ਲਵੇ 100 ਰੁਪਏ ਵਾਲੇ, ਮਹਿੰਗੇ ਕੱਪ ਹੀ ਨਾ ਲਵੇ।
ਹੁਣ ਹੋਰ ਲਿਆਵਾਂਗੇ ਆਪਾਂ, ਹੁਣ ਹੋਰ ਲਿਆਵਾਂਗੇ।
ਸਸਤੀ ਲਿਆਵਾਂਗੇ 100-100 ਰੁਪਏ ਵਾਲੇ, 100 ਰੁਪਏ ਵਾਲੇ ਲਿਆਉਣੇ ਹੁਣ।
ਭਾਈ 100 ਦੇ ਆ ਮਿਲਨੇ। ਓ ਯਾਰ ਭਾਈ, 100 ਦੇ ਕਿੱਥੋਂ ਮਿਲਨੇ
ਹੁਣ 100 ਤੇ ਮੇਲੇ ਤੇ ਸੀਗੇ, 100 ਤੇ ਮੇਲੇ ਤੇ ਸੀਗੇ।
ਫਿਰ ਆਪਾਂ ਲਿਆਏ ਤਾਂ ਹੈਗਾ ਉੱਥੋਂ, ਮੇਰੇ ਗਲਾਸ ਲਿਆਏ ਨੇ, ਇਹਨਾਂ ਨੇ ਪਾਣੀ ਪੀਤਾ ਸੀ ਹੁਣ।
ਹੈਗੇ ਸੀ
ਉਹ ਤਾਂ 150 ਦੇ ਸੀ ਕੱਪ, 100 ਦੇ ਸੀ।
ਉਹ ਐਤਕੀ 100 ਵਾਲਾ ਕੁਝ ਨਹੀਂ ਹੈਗਾ।
ਯਾਰ, ਇਦਾਂ ਦੇ 100 ਦੇ ਥੋੜਾ ਮਿਲਣਗੇ ਏਦਾਂ ਦੇ।
ਇਦਾਂ ਦੇ ਤਾਂ ਮਹਿੰਗੇ ਸੀ।
ਏਦਾਂ ਦੇ ਮੈਂ ਕਿਹਾ 100 ਦੇ ਥੋੜਾ ਮਿਲਨੇ ਆ ਇਦਾਂ ਦੇ।
ਹਾਂ,
ਇਹ ਤਾਂ 500-600 ਦੇ ਸੀਗੇ, ਹੁਣ ਤਾਂ 150 ਦੇ ਮਿਲਦੇ ਨੇ ਕੱਪ
ਇਹ ਤਾਂ ਤੁਹਾਡਾ ਉਹ
ਇਹ ਵੀ ਇਹੀ ਕਰੀ ਗਏ, ਇਹ ਕੱਪ ਮੈਂ ਲੈਂਦੇ ਇੰਨੇ ਮਹਿੰਗੇ, ਇੰਨੇ ਸੋਹਣੇ, ਤੋੜ ਕੇ ਰੱਖ ਲਏ ਸਾਰੇ, ਲੱਕ ਬਣਾਈ
ਕੁੱਪ ਵੀ ਮੈਨੂੰ ਲੱਗਦਾ 150 ਕਰਤਾ ਰੇਟ।
ਮੈਂ ਗਰਿਮਾ ਇੱਧਰ ਹੋ ਜਾ।
ਚੱਲੋ।
ਨਹੀਂ, ਉਹ ਨਾ ਪਤਾ ਕਿ ਮੈਂ ਤਾਂ ਉਹ ਐਤਕੀ ਸੀ ਕਰਾਂਗੇ ਡਿਸਾਈਡ ਵੀ ਜਿਵੇਂ ਉਹ ਨਾਰੀਅਲ ਪਾਣੀ ਨਾ, ਉਹ ਤਾਂ ਹਿਸਾਬ ਕਿਤਾਬ ਕਰਕੇ ਨਾ ਉਹ ਵੀ
ਹਾਂ
ਪਹਿਲਾਂ ਇੱਕ ਵਾਰ ਨਾ ਇਹਨੂੰ ਪ੍ਰੋਬਲਮ ਹੋ ਗਈ ਸੀ ਬਲਜਿੰਦਰ ਨੂੰ, ਉਹਦਾ ਆਪਾਂ ਕਿੰਨੇ ਦਿਨ ਨਾਰੀਅਲ ਪਾਣੀ ਪੀਤਾ ਸੀ, ਯਾਦ ਆ?
ਹਫਤੇ 'ਚ।
ਹਾਂ, ਪੇਟ ਵਾਸਤੇ।
ਇਹਦਾ ਸੈੱਟ ਹੋ ਗਿਆ ਸੀਗਾ ਪੇਟ ਦਰਦ।
ਮੇਰਾ ਪੇਟ ਠੀਕ ਹੋ ਗਿਆ ਨਾਰੀਅਲ ਪਾਣੀ ਨਾਲ,
ਅੱਛਾ।
ਖਾਲੀ ਪਾਣੀ ਪੀਣ ਨੇ 2-3 ਡੰਗ ਹੀ ਪੀਤਾ, ਨਾਲੇ ਜ਼ਿਆਦਾ ਨਹੀਂ।
ਪਰ ਮਹਿੰਗਾ ਇੱਥੇ ਤਾਂ ਮਹਿੰਗਾ ਲਾਉਂਦੇ ਆ।
ਮੈਂ ਕਿਹਾ 60 60 ਰੁਪਏ ਦਾ।
ਇੱਥੇ 60-60 ਦਾ ਲਾਉਂਦੇ ਯਾਰ ਮਹਿੰਗਾ।
ਆਪਣੇ ਸਬਜ਼ੀ ਬੜੀ ਮਹਿੰਗੀ ਲਾਉਂਦੇ ਆ ਸੌਰਵ,
ਆਈ ਤਾਂ ਜਦੋਂ ਸਬਜ਼ੀ ਵੀ ਮਹਿੰਗੀ ਹੋਈ ਵੀ ਭਾਈ, ਬੁਰਾ ਹਾਲ ਹੈ ਬਾਹਰ ਤਾਂ ਸਬਜ਼ੀ ਦਾ ਨਾ।
ਜਿਹੜੀ ਪਿੰਡਾਂ ਦੇ ਵਿੱਚ 20 ਰੁਪਏ, ਆਪਣੇ 80 ਰੁਪਏ ਲਾਉਂਦੇ ਆ ਉਹ।
ਪਤਾ ਕਰੇ ਜਾ ਕੇ ਨਾ ਉੱਥੋਂ ਕਪੂਰਥਲੇ ਜਾ ਕੇ ਨਾ ਹਫਤੇ 10 ਦਿਨ ਦੀ ਬੰਦਾ ਲਿਆਇਆ ਕਰੇ ਇਕੱਠੇ।
ਹਾਂ,
ਹੁਣ ਸਾਡੇ ਜਿਹੜੇ ਫਿਰੋਜ਼ਪੁਰ ਦੇ ਤਿੰਨ ਚਾਰ ਫੈਮਿਲੀ ਆਈ ਹੈ, ਉਹ ਤਾਂ ਉਹ ਲਿਆਂਦੇ ਨੇ ਪੂਰਾ ਕੱਟੂ ਜਿਹਾ ਭਰ ਕੇ ਉਹ
ਨਹੀਂ ਆਪਾਂ ਜਾ ਕੇ ਲੈ ਆਇਆ ਕਰੋ ਉੱਥੇ ਮੰਡੀ।
ਹੋਰ ਆਪਾਂ ਵੀ ਲੈ ਆਇਆ ਕਰਾਂਗੇ।
ਹਨਾ।
ਹਾਂ, ਕੱਲ ਸੰਡੇ, ਕੱਲ ਚੱਲੀਏ ਉੱਥੇ ਲਿਆਓ ਸਬਜ਼ੀ ਹਨਾ।
ਬਾਕੀ ਹੋਰ ਕੀ, ਚਲੋ ਯਾਰ,
ਕੱਲ ਨੂੰ ਜਾਣਾ ਨਾ ਫਿਰੋਜ਼ਪੁਰ ਨੂੰ।
ਪੱਕਾ ਨਹੀਂ ਪਤਾ ਮੇਰਾ ਭਾਬੀ, ਇਦਾਂ ਨਹੀਂ ਹੁੰਦਾ ਪ੍ਰੋਗਰਾਮ ਵੀ ਮੈਂ ਜਾ।
ਵੈਸੇ ਕੱਲ ਨੂੰ ਨਹੀਂ, ਵੈਸੇ ਕੱਲ ਨੂੰ ਇਹ ਗੱਲ ਵੀ ਕਹਿਣਾ, ਛੱਡੋ ਭਾਜੀ ਸਬਜ਼ੀ ਇੱਥੋਂ।
ਹਾਂ, ਕੱਲ ਇਹਦਾ ਪਤਾ ਕੋਈ ਨਹੀਂ ਹੈਗਾ, ਕੱਲ ਦੀ ਗੱਲ ਅੱਜ ਦੀ ਗੱਲ ਇੱਥੇ ਖਤਮ ਹੋ ਜਾਣੀ ਆ।
ਨਹੀਂ ਨਹੀਂ ਨਹੀਂ, ਏਦਾਂ ਤਾਂ ਨਹੀਂ। ਨਹੀਂ ਨਹੀਂ, ਏਦਾਂ ਤਾਂ ਨਹੀਂ, ਏਦਾਂ ਤਾਂ ਨਹੀਂ ਕਰਦਾ ਮੈਂ। ਉਹ ਜਿਵੇਂ ਉਸ ਦਿਨ ਪਿਛਲੀ ਵਾਰ ਜਦੋਂ ਫਿਰੋਜ਼ਪੁਰ ਗਿਆ ਨਾ, ਮੈਂ 7:30 ਗੱਡੀ 'ਚ, ਮੈਂ 7 ਵਜੇ ਉੱਠਿਆ ਤੇ ਅਲਕਾ ਸੁੱਤੀ ਹੋਈ ਸੀ।
ਹਾਂ,
ਮੈਂ ਉੱਠ ਕੇ ਪਹਿਲੇ ਸੋਚਿਆ, ਮੈਂ ਕਿਹਾ ਜਾਵਾਂ। ਮੈਂ ਅਲਕਾ ਜਗਾਇਆ, ਮੈਂ ਕਿਹਾ ਅਲਕਾ ਵੀ ਮੈਂ ਜਾ ਰਿਹਾ, ਤੇ ਉਹ ਕਹਿੰਦੀ ਅੱਛਾ, ਕਹਿੰਦੀ ਚਲੋ ਮੈਂ ਚਾਹ ਚੂ ਬਣਾਉਣੀ ਹੈ ਕੁਛ। ਉਹ ਏਦਾਂ ਹੀ ਪ੍ਰੋਗਰਾਮ ਬਣ ਜਾਂਦਾ ਮੇਰਾ।
ਤੇ ਕੱਲ ਨੂੰ ਆ ਜਾਣਾ ਵਾਪਸ।
ਹੁਣ ਉਹੀ ਨਾ, ਸਾਨੂੰ ਕੀ ਹੈ, ਮੰਨ ਲਓ ਕੋਈ ਪੁੱਛੇਗਾ ਨਾ, ਕੋਈ ਮੈਨੂੰ ਕਹੇਗਾ ਵੀ ਤੁਸੀਂ ਜੂਨ 'ਚ ਕੀ ਕਰਨਾ ਹੈ, ਆਪਾਂ ਜੂਨ 'ਚ ਉੱਥੇ ਚੱਲੀਏ।
ਹਾਂ,
ਹੁਣ ਮੈਨੂੰ ਪਤਾ ਹੀ ਨਹੀਂ ਕੀ ਕਰਨਾ। ਮੈਂ ਕਿਹਾ ਹਾਂ ਠੀਕ ਹੈ, ਮੈਂ ਆ ਕਰ ਦਿੰਦਾ।
ਸਹੀ ਗੱਲ ਆ।
ਚਲੋ ਜੀ, ਸੌਰਵ ਚੱਲਿਆ ਹੁਣ ਤੇ ਮੈਂ ਵੀ ਜਾਊਂਗਾ ਆਟਾ ਪਿਹਾਉਣ।
ਮੈਂ ਨਹੀਂ ਜਾ ਰਿਹਾ ਸੀ ਭਾਈ, ਮੈਨੂੰ ਭੇਜ ਦੇ ਜ਼ਬਰਦਸਤੀ,
ਆਹੋ।
ਧੱਕੇ ਨਾਲ ਭੇਜ ਰਿਹਾ ਹੈਗੇ ਬਾਹਰ, ਕੌਣ ਖੜਾ?
ਧੱਕੇ ਨਾਲ ਭੇਜ ਰਹੇ।
ਮੈਂ ਬਾਹਰ ਕੱਢਿਆ ਧੱਕੇ ਨਾਲ ਤੈਨੂੰ?
ਨਹੀਂ, ਜੇ ਉਹ ਨਾ ਆਏ ਤਾਂ ਆ ਜਿਓ ਫਿਰ,
ਉਹ ਸਟਾਰਟ ਕਰੀ ਖੜੀ ਆ ਮੋਟਰਸਾਈਕਲ।
ਹਾਂਜੀ
ਕੱਲ ਐਤਵਾਰ ਹੀ ਆ, ਕੱਢ ਕੇ ਗੇੜਾ।
ਮੈਂ ਤਾਂ ਕਹੀ, ਮੈਂ ਕਿਹਾ ਲਿਆ ਵੀ ਅਲਕਾ ਨੂੰ ਵੀ ਲੈ ਆ ਤੇ ਅਮਾਇਰਾ ਨੂੰ ਵੀ ਲੈ ਆ, ਆ ਜਾਓ ਗੱਲਾਂ ਮਾਰਾਂਗੇ 2 ਘੰਟੇ।
ਹੋਰ
ਕੱਲ ਨੂੰ ਸੰਡੇ ਹੀ ਆ, ਸੌਣਾ ਹੀ ਆ।
ਹਾਂਜੀ, ਕੱਲ ਸੰਡੇ ਆ।
ਹਾਂ, ਮੈਂ ਵੀ ਆਟਾ ਉਟਾ ਪਿਹਾ ਕੇ ਲੈ ਆਉਣਾ ਇਹਨੇ।
ਮੈਂ ਫੋਨ ਕਰਦਾ, ਕੋਈ ਨਹੀਂ ਜਾ ਕੇ ਨਾ।
ਮੈਂ ਕਿਹਾ ਕਰੇਲੇ ਬਣਾਏ ਆ, ਦਾਲ ਬਣਾਈ ਹੈ ਹਰੇ ਦੀ।
ਇਹਨਾਂ ਨੇ ਹਾਂ ਦਾਲ ਬਣੀ ਆ, ਕਰੇਲੇ ਦੀ ਸਬਜ਼ੀ ਬਣੀ ਹੋਈ ਹੈਗੀ,
ਇਹਨੂੰ ਦੱਸ ਰਹੀ ਹਾਂ ਮੈਂ ਕਿ ਆ ਜਿਓ।
ਕੋਈ ਨਹੀਂ, ਕੋਈ ਨਹੀਂ, ਚਲੋ ਠੀਕ ਹੈ ਭਾਈ।
ਭਰਵੇਂ ਕਰੇਲੇ ਬਣਾਏ ਆ।
ਓਕੇ।
ਹਾਂਜੀ,
ਚੱਲ ਠੀਕ ਆ,
ਆਹ ਦੇਖੋ ਭਾਈ, ਆ
ਕਵਰ ਚੜਵਾ ਲਾ ਨਾ।
ਉਹ ਉੱਪਰ ਡਿੱਗਿਆ ਨਾ ਪੇੜ ਇਹਦੇ, ਥੋੜਾ ਇਹਦੇ ਉੱਪਰ ਵੀ ਡਿੱਗਿਆ।
ਅੱਛਾ, ਦਰਖਤ ਡਿੱਗਣਾ ਹੋਇਆ ਹੈਗਾ। ਚੱਲ ਫਿਰ ਵੀ ਬਚ ਗਿਆ ਮੋਟਰਸਾਈਕਲ ਤੇਰਾ।
ਮੋਟਰਸਾਈਕਲ ਤਾਂ ਬਚ ਗਿਆ,
ਮੇਰੀ ਸਾਈਕਲ ਵੀ।
ਸਾਈਕਲ ਤੇ ਵੀ ਡਿੱਗਿਆ ਸੀ?
ਨਾਲ ਦੀ ਸਾਈਕਲ ਵੀ ਖੜੀ ਸੀ।
ਅੱਛਾ,
ਫੋਟੋ ਨਹੀਂ ਖਿੱਚੀ ਨਾ ਭਾਵੇਂ ਗਰਿਮਾ।
ਚਲੋ ਠੀਕ ਆ ਫਿਰ।
ਚਲੋ ਠੀਕ ਹੈ ਭਾਈ, ਓਕੇ ਭਾਬੀ।
ਓਕੇ। ਹਾਂਜੀ, ਬਾਹਰ ਵਾਲੀ ਚੱਕੀ ਤੇ ਜਾ ਨਹੀਂ ਸਕਿਆ ਮੈਂ ਕਿਉਂਕਿ ਉਹ ਰਾਹ ਬਲੌਕ ਹੋਇਆ ਹੋਇਆ ਸੀਗਾ, ਅੰਡਰ ਬ੍ਰਿਜ ਬੰਦ ਆ, ਉੱਥੇ ਕੰਮ ਚੱਲ ਰਿਹਾ ਕੋਈ, ਤੇ ਅੰਦਰ ਹੀ ਲੈ ਕੇ ਆਇਆ ਚੱਕੀ ਤੇ। ਉਹ ਸਾਹਮਣੇ ਦੇਖੋ ਚੱਕੀ ਤੇ ਆਟਾ ਪੀਹ ਰਹੇ ਨੇ ਉਹ। ਇਹਦੇ ਸਾਹਮਣੇ ਇਹਦੇ ਗਰਾਊਂਡ ਬਣਿਆ ਹੋਇਆ ਦੇਖੋ ਖੇਡਣ ਲਈ। ਇੱਧਰ ਬਾਡੀ weight gym ਲੱਗਿਆ ਹੋਇਆ ਦੇਖੋ। ਬਾਕੀ ਬੱਚੇ ਖੇਡ ਰਹੇ ਨੇ ਦੇਖੋ, ਕ੍ਰਿਕਟ ਖੇਡ ਰਹੇ ਨੇ। ਇਹ ਵੈਸੇ ਰਾਮਲੀਲਾ ਗਰਾਊਂਡ ਆ, ਰਾਮਲੀਲਾ ਇੱਥੇ ਹੀ ਹੁੰਦੀ ਹੁੰਦੀ ਆ। ਆ ਬੱਚੇ ਇੱਧਰ ਵੀ ਕ੍ਰਿਕਟ ਖੇਡ ਰਹੇ ਨੇ। ਮੈਂ ਵੀ ਦੇਖਦਾ ਥੋੜ੍ਹੀ ਦੇਰ ਐਕਸਰਸਾਈਜ਼ ਕਰ ਲੈਣਾ, ਵਿਹਲੇ ਟਾਈਮ ਪਾਸ ਹੋ ਜਾਊਗਾ ਮੇਰਾ ਵੀ। ਐਕਸਰਸਾਈਜ਼ ਕਰਨ ਲਈ ਮਸ਼ੀਨਾਂ ਲੱਗੀਆਂ ਹੋਈਆਂ ਨੇ ਇੱਥੇ। ਆਹ ਲੱਤਾਂ ਦੀ ਐਕਸਰਸਾਈਜ਼ ਹੁੰਦੀ ਆ, ਉਹ ਬਾਹਾਂ ਦੀ, ਉਹ ਵੀ ਲੱਤਾਂ ਦੀ, ਫਿਰ ਉਹ ਲੱਕ ਘਟਾਉਣ ਵਾਸਤੇ। ਠੀਕ ਹੈ ਜੀ, thank you. ਹਾਂਜੀ, ਆਟਾ ਪੀਸਿਆ ਗਿਆ ਤੇ ਚੱਲੇ ਘਰ ਨੂੰ ਵਾਪਸ। ਬਾਕੀ ਸੌਰਵ ਦਾ ਫੋਨ ਆਇਆ ਸੀਗਾ, ਉਹ ਆਉਣਗੇ ਹੁਣ ਤੇ ਹੋ ਸਕਦਾ ਜਾਂਦੇ ਨੂੰ ਪਹੁੰਚੇ ਹੀ ਬੈਠੇ ਹੋਣ। ਤੇ ਮਾਰਾਂਗੇ 2-4 ਘੰਟੇ ਗੱਲਾਂ, ਕਿਉਂਕਿ ਕੱਲ੍ਹ ਨੂੰ ਸੰਡੇ ਹੀ ਆ ਤੇ ਵਧੀਆ ਰੈਸਟ ਹੋ ਜੂਗੀ। ਚਲੋ ਸੌਂ ਸੌਂ ਜਾਵਾਂਗੇ, ਜੇ ਅੱਜ ਲੇਟ ਵੀ ਹੋ ਗਏ ਤਾਂ ਵੀ ਕੋਈ ਇੰਨੀ ਫਿਕਰ ਵਾਲੀ ਗੱਲ ਨਹੀਂ, ਕਿਉਂਕਿ ਘਰ ਹੀ ਆ ਕੱਲ੍ਹ ਨੂੰ ਤਾਂ ਅਸੀਂ।